ਕੱਲ੍ਹ ਦੀ ਜਿਹੜੀ ਮੀਟਿੰਗ ਆ ਸਾਡੀ ਕਿਸਾਨ ਮਜ਼ਦੂਰ ਜਥੇਬੰਦੀਆਂ ਤੇ ਉਹ ਤੋਂ ਬਿਨਾਂ ਜਿਹੜੀਆਂ ਹੋਰ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ, ਹਰਿਆਣੇ ਦੀਆਂ ਵਿਦਿਆਰਥੀ ਜਥੇਬੰਦੀਆਂ, ਇਹਦੇ ਨਾਲ ਹੀ ਜਿਹੜੀਆਂ ਟੀਚਰ ਐਸੋਸੀਏਸ਼ਨਸ ਨੇ ਜਾਂ ਹੋਰ ਵੀ ਜਿਹੜੀਆਂ ਜਨਤਕ ਜਮਹੂਰੀ ਜਥੇਬੰਦੀਆਂ ਨੇ, ਉਹਨਾਂ ਨੂੰ ਸੱਦਾ ਅਸੀਂ ਦਿੱਤਾ ਕਿ ਜਿਹੜੀਆਂ ਅਗਲਾ ਪ੍ਰੋਗਰਾਮ ਅਸੀਂ ਉਹ 'ਚ ਕਿਸ ਲੈਵਲ ਤੇ ਕੋਆਰਡੀਨੇਟ ਕਰ ਸਕਦੇ ਹਾਂ। ਅਗਲੇ ਸਾਡੇ ਦੋ ਮੇਨ ਪ੍ਰੋਗਰਾਮ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੋ ਤੈਅ ਕਰਨੇ ਨੇ। ਇੱਕ ਤਾਂ ਜੀ 25 ਤੱਕ ਦਾ ਸਮਾਂ PU ਪ੍ਰਸ਼ਾਸਨ ਨੇ ਸਾਡੇ ਤੋਂ ਲਿਆ ਹੋਇਆ, ਤਾਂ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨ ਦਾ। ਸਾਡੀ ਕੋਸ਼ਿਸ਼ ਹੈ ਕਿ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਬੰਦ ਹੋ ਵੀ ਹੋਵੇ, ਨਾਲ ਪੰਜਾਬ ਦੀਆਂ ਜਿਹੜੀਆਂ ਮੇਨ ਯੂਨੀਵਰਸਿਟੀਆਂ ਨੇ, ਪੰਜਾਬੀ ਯੂਨੀਵਰਸਿਟੀ, GNDU, PAU, ਜੇ ਅਸੀਂ ਇਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਵੀ ਨਾਲ ਕਰ ਰਹੇ ਹਾਂ ਕਿ ਸੋਲੀਡੈਰਿਟੀ 'ਚ ਉਹ PU ਦੇ ਨਾਲ, ਮਤਲਬ ਪੰਜਾਬ ਦਾ ਜੋ ਇੱਕ ਕਲੇਮ ਆ ਉਹਨੂੰ ਸਟਰੋਂਗਲੀ ਪ੍ਰੈਜ਼ੈਂਟ ਕਰਨ ਵਾਸਤੇ ਉਹ ਵੀ ਇਹਨੂੰ ਬੰਦ ਕਰਨ। ਨਾਲ ਹੀ ਸਾਡੀ ਕੋਸ਼ਿਸ਼ ਹੈ ਕਿ 28 ਤਰੀਕ ਦੇ ਆਸ-ਪਾਸ ਜੇ BJP ਦੇ ਦਫ਼ਤਰਾਂ ਦਾ ਘਿਰਾਓ ਹੋ ਸਕਦਾ, ਮਤਲਬ ਅਸੀਂ ਚੰਡੀਗੜ੍ਹ ਕਰਨ ਦੀ ਮਤਲਬ ਸਾਡਾ ਆਪਦੀ ਅਸੀਂ ਕੋਸ਼ਿਸ਼ ਹੈ ਕਿ ਮੋਰਚੇ ਵੱਲੋਂ ਅਸੀਂ ਇੱਥੋਂ ਕਰੀਏ ਤੇ ਨਾਲ ਇਹ ਬਾਕੀ ਜਥੇਬੰਦੀਆਂ ਨਾਲ ਕੋਆਰਡੀਨੇਟ ਕਰਦੇ ਹੋਏ ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਜਲੰਧਰ ਦੇ ਵਿੱਚ ਜਾਂ ਬਠਿੰਡੇ ਜਾਂ ਜਿਹੜੇ ਵੀ ਸ਼ਹਿਰਾਂ 'ਚ ਮੁਮਕਿਨ ਆ, ਜਿੱਥੇ ਜਥੇਬੰਦੀਆਂ ਨਾਲ ਕੋਆਰਡੀਨੇਟ ਕਰਕੇ ਹੋ ਸਕਦਾ ਕਿ ਕੀ ਅਸੀਂ ਇਹ ਘਿਰਾਓ ਕਰ ਸਕਦੇ ਹਾਂ। ਤਾਂ ਇਹ ਦੋ ਪ੍ਰੋਗਰਾਮ ਨੇ ਜਿਹੜੇ ਕੱਲ੍ਹ ਨੂੰ ਮਤਲਬ ਅਸੀਂ ਡਿਸਕਸ ਕਰਨੇ ਨੇ ਜੀ, ਤੇ ਹੋਪਫੁਲੀ ਕੱਲ੍ਹ ਨੂੰ ਸ਼ਾਮ ਨੂੰ ਇੱਕ PC ਕਰਕੇ ਇਹਦੇ ਬਾਰੇ ਤੁਹਾਨੂੰ ਪੋਜ਼ਿਟਿਵਲੀ ਜਾਣਕਾਰੀ ਦੇ ਦੇਵਾਂਗੇ। ਤੇ ਬਾਕੀ ਜੋ ਹਲੇ ਤੱਕ ਸਾਨੂੰ ਸੁਨੇਹੇ ਆ ਰਹੇ ਨੇ, ਇੱਕ ਤਾਂ SVC ਤੇ PU registrar ਕੱਲ੍ਹ ਨੂੰ ਦਿੱਲੀ ਜਾ ਰਹੇ ਨੇ ਜੀ, ਕੁਛ ਉਹਨਾਂ ਤੋਂ ਡਾਕੂਮੈਂਟੇਸ਼ਨ ਮੰਗੀ ਗਈ ਆ, ਉਹ ਲੈ ਕੇ ਉਹਨਾਂ ਵੱਲੋਂ ਸਾਨੂੰ ਅਸ਼ੋਰੈਂਸ ਦਿੱਤੀ ਗਈ ਹੈ ਕਿ ਪੋਜ਼ਿਟਿਵਲੀ ਇਹ ਜਿਹੜਾ ਮਤਲਬ 25 ਤੋਂ ਪਹਿਲਾਂ ਹੱਲ ਹੋ ਜਾਊਗਾ। ਜੇ ਨਹੀਂ ਹੁੰਦਾ ਜੀ ਤਾਂ ਜਿਹੜਾ ਸਾਡਾ 26 ਵਾਲਾ ਪਲਾਨ ਆ ਉਹ ਜਾਰੀ ਰਹੂਗਾ ਤੇ ਠੀਕ ਹੈ, ਫਿਰ ਯੂਨੀਵਰਸਿਟੀ 26 ਨੂੰ ਅਸੀਂ ਬੰਦ।